ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਸਿੱਖ ਪਰਿਵਾਰ ਨੂੰ ਤੁਹਾਡੀ ਇੱਕ ਸਹਾਇਤਾ ਦੀ ਲੋੜ ਹੈ ਤੇ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ ਕਿ ਇਸ ਸਿੱਖ ਪਰਿਵਾਰ ਨੇ ਇਹ ਕੰਮ ਕਰਕੇ ਸਹੀ ਕੀਤਾ ਜਾਂ ਗਲਤ ਕੀਤਾ। ਆਪਣੀ ਇਸ ਰਾਏ ਦੇ ਵਿੱਚ ਤੁਸੀਂ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ, ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਬਹੁਤਾ ਸਮਾਂ ਨਾ ਬਤੀਤ ਕਰਦੇ ਹੋਏ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ, ਜੋ ਕਿ ਮਨਦੀਪ ਸਿੰਘ ਦੇ ਨਾਲ ਵਾਪਰੀ ਹੈ। ਮਨਦੀਪ ਸਿੰਘ ਆਪਣੇ ਪਰਿਵਾਰ ਨੂੰ ਵਧੀਆ ਤਰੀਕੇ ਦੇ ਨਾਲ ਪਾਲ ਰਿਹਾ ਸੀ ਤੇ ਉਸ ਦਾ ਕੰਮਕਾਰ ਵੀ ਬਹੁਤ ਵਧੀਆ ਹੈ, ਜਿਸ ਕਰਕੇ ਉਸ ਦੀ ਲੁਧਿਆਣੇ ਦੇ ਵਿੱਚ ਵੱਡੀ ਪਾਈਪਾਂ ਦੀ ਫੈਕਟਰੀ ਹੈ। ਪਰ ਹੌਲੀ-ਹੌਲੀ ਉਸ ਦੀ ਉਮਰ ਜਿਵੇਂ-ਜਿਵੇਂ ਬੀਤਦੀ ਜਾਂਦੀ ਹੈ ਤਾਂ ਉਸੇ ਤਰ੍ਹਾਂ ਫੈਕਟਰੀ ਦਾ ਕੰਮ ਵੀ ਘਟਦਾ ਜਾਂਦਾ ਹੈ, ਜਿਸ ਕਰਕੇ ਉਸ ਨੂੰ ਚਿੰਤਾ ਹੋਣ ਲੱਗ ਜਾਂਦੀ ਹੈ ਕਿ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਤਾਂ ਉਸ ਤੋਂ ਬਾਅਦ ਜਦੋਂ ਉਸਦੇ ਪੁੱਤਰ ਵੱਡੇ ਹੋ ਜਾਂਦੇ ਨੇ ਤਾਂ ਉਹ ਆਪਣਾ ਸਾਰਾ ਹੀ ਕੰਮਕਾਰ ਸਾਂਭ ਲੈਂਦੇ ਨੇ। ਉਸਨੂੰ ਖੁਸ਼ੀ ਹੁੰਦੀ ਹੈ ਕਿ ਮੇਰੇ ਪੁੱਤਰਾਂ ਨੇ ਸਾਰਾ ਕੰਮਕਾਰ ਸਾਂਭ ਲਿਆ, ਜਿਸ ਕਰਕੇ ਉਹ ਬਿਲਕੁਲ ਹੀ ਚਿੰਤਾ ਤੋਂ ਮੁਕਤ ਹੋ ਜਾਂਦਾ ਹੈ। ਪਰਿਵਾਰ ਵਾਲੇ ਸੋਚਦੇ ਨੇ ਕਿ ਹੁਣ ਤਾਂ ਘਰ ਦਾ ਗੁਜ਼ਾਰਾ ਵੀ ਵਧੀਆ ਚੱਲਣ ਲੱਗ ਪਿਆ, ਪਰ ਅਫਸੋਸ ਕਿ ਕੁਝ ਸਮਾਂ ਬੀਤਦਾ ਜਾਂਦਾ ਹੈ ਤਾਂ ਸਰਕਾਰ ਦੀਆਂ ਨੀਤੀਆਂ ਬਦਲ ਜਾਂਦੀਆਂ ਨੇ, ਤਾਂ ਉਸ ਸਮੇਂ ਦੇ ਵਿੱਚ ਉਹਨਾਂ ਦੀਆਂ ਫੈਕਟਰੀ ਦੀਆਂ ਜੋ ਵੀ ਪਾਈਪਾਂ ਹੁੰਦੀਆਂ ਨੇ ਜਾਂ ਜੋ ਵੀ ਕੰਮਕਾਰ ਹੁੰਦੇ ਨੇ ਉਹ ਘਟਣ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਦੀ ਫੈਕਟਰੀ ਕੁਝ ਸ਼ਰਤਾਂ 'ਤੇ ਪੂਰੀ ਨਹੀਂ ਹੋ ਪਾਉਂਦੀ, ਜਿਸ ਕਰਕੇ ਉਹਨਾਂ ਦੀ ਫੈਕਟਰੀ ਬੰਦ ਹੋ ਜਾਂਦੀ ਹੈ ਅਤੇ ਪਰਿਵਾਰ ਬਿਲਕੁਲ ਹੀ ਸੜਕਾਂ 'ਤੇ ਆ ਜਾਂਦਾ ਹੈ। ਜਦੋਂ ਪਰਿਵਾਰ ਦੀ ਇਹ ਹਾਲਤ ਹੋ ਜਾਂਦੀ ਹੈ ਤਾਂ ਮਨਦੀਪ ਸਿੰਘ ਇੱਕ ਅਜਿਹੀ ਬਿਮਾਰੀ ਦੇ ਵਿੱਚ ਘਿਰ ਜਾਂਦਾ ਹੈ ਕਿ ਉਸਨੂੰ ਤਾਂ ਆਪਣੀ ਸੁੱਧ ਬੁੱਧ ਹੀ ਨਹੀਂ ਰਹਿੰਦੀ। ਪਰ ਉਸਦੇ ਦੋਨੇ ਪੁੱਤਰ ਮਹਿੰਦਰ ਅਤੇ ਮਨਿੰਦਰ ਦੋਵੇਂ ਹੀ ਵਧੀਆ ਹੁੰਦੇ ਨੇ ਅਤੇ ਉਹ ਦੋਵੇਂ ਸੋਚਦੇ ਨੇ ਕਿ ਹੁਣ ਤਾਂ ਅਸੀਂ ਹੀ ਆਪਣੇ ਪਰਿਵਾਰ ਦਾ ਸਹਾਰਾ ਬਣਨਾ। ਮਨਦੀਪ ਸਿੰਘ ਦੀ ਤਾਂ ਕੁਝ ਸਮਾਂ ਬਾਅਦ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਦੀ ਘੜੀ ਆ ਜਾਂਦੀ ਹੈ। ਤਾਂ ਉਸਦੀ ਮਾਂ, ਜੋ ਕਿ ਮੁੰਡਿਆਂ ਦੀ ਦਾਦੀ ਹੁੰਦੀ ਹੈ, ਉਹ ਆਪਣੇ ਬੱਚਿਆਂ ਨੂੰ ਅਤੇ ਆਪਣੀ ਨੂੰਹ ਨੂੰ ਲੈ ਕੇ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਜਾ ਕੇ ਵਸਣ ਲੱਗ ਜਾਂਦੀ ਹੈ ਅਤੇ ਸੋਚਦੀ ਹੈ ਕਿ ਉੱਥੇ ਤਾਂ ਸਾਨੂੰ ਕੰਮ ਮਿਲ ਜਾਊਗਾ। ਪਹਿਲਾਂ ਤਾਂ ਉਹ ਕਿਰਾਏ ਦੇ ਘਰ ਦੇ ਵਿੱਚ ਰਹਿਣਾ ਸ਼ੁਰੂ ਕਰਦੇ ਨੇ ਅਤੇ ਫਿਰ ਹੌਲੀ-ਹੌਲੀ ਕਿਸੇ ਨਾ ਕਿਸੇ ਦੁਕਾਨ 'ਤੇ ਲੱਗ ਕੇ ਪਹਿਲਾਂ ਦਿਹਾੜੀ ਕਰਦੇ ਨੇ ਅਤੇ ਫਿਰ ਸੋਚਦੇ ਨੇ ਕਿ ਹੁਣ ਦਿਹਾੜੀ ਨਾਲ ਤਾਂ ਘਰ ਦਾ ਗੁਜ਼ਾਰਾ ਨਹੀਂ ਚੱਲਣਾ, ਕਿਉਂਕਿ ਦਿੱਲੀ ਵਰਗੇ ਵੱਡੇ ਸ਼ਹਿਰ ਦੇ ਵਿੱਚ ਜਾ ਕੇ ਵਸਣਾ ਕੋਈ ਛੋਟੀ ਮੋਟੀ ਗੱਲ ਤਾਂ ਨਹੀਂ ਹੈ। ਜਿਸ ਕਰਕੇ ਮਹਿੰਦਰ ਅਤੇ ਮਨਿੰਦਰ ਸੋਚਦੇ ਨੇ ਕਿ ਸਾਨੂੰ ਕੁਝ ਆਪਣਾ ਕਰ ਲੈਣਾ ਚਾਹੀਦਾ ਹੈ। ਤਾਂ ਦੋਵੇਂ ਪਹਿਲਾਂ ਕੁਕਿੰਗ ਸਿੱਖਦੇ ਨੇ ਅਤੇ ਸਿੱਖਣ ਤੋਂ ਬਾਅਦ ਉਹ ਆਪਣੀ ਇੱਕ ਰੇਹੜੀ ਲਗਾਉਣੀ ਸ਼ੁਰੂ ਕਰ ਦਿੰਦੇ ਨੇ ਅਤੇ ਕੁਕਿੰਗ ਦਾ ਕੰਮ ਕਰਦੇ ਨੇ। ਪਰ ਅਫਸੋਸ ਕਿ ਪਹਿਲਾਂ ਪਹਿਲਾਂ ਤਾਂ ਉਹਨਾਂ ਦੀ ਦੁਕਾਨ ਵਧੀਆ ਚੱਲਦੀ ਹੈ ਅਤੇ ਹੌਲੀ ਹੌਲੀ ਉਹਨਾਂ ਦਾ ਕੰਮ ਇਹ ਵੀ ਬੰਦ ਹੋ ਜਾਂਦਾ ਹੈ, ਕਿਉਂਕਿ ਆਪਾਂ ਜਾਣਦੇ ਹੀ ਹਾਂ ਕਿਸ ਤਰ੍ਹਾਂ ਲੋਕ ਅੱਜ ਕੱਲ੍ਹ ਹੈਲਦੀ ਫੂਡ ਨੂੰ ਤਾਂ ਖਾਣਾ ਹੀ ਨਹੀਂ ਚਾਹੁੰਦੇ ਅਤੇ ਉਹ ਫਾਸਟ ਫੂਡ ਨੂੰ ਜ਼ਿਆਦਾ ਖਾਂਦੇ ਨੇ ਅਤੇ ਨੋਨ ਵੈਜ ਤਾਂ ਦਿੱਲੀ ਵਰਗੇ ਵੱਡੇ ਸ਼ਹਿਰ ਦੇ ਵਿੱਚ ਬਹੁਤ ਚੱਲਦਾ।
ਉਹਨਾਂ ਦਾ ਸਾਰਾ ਪਰਿਵਾਰ ਸਿੱਖ ਧਰਮ ਦੇ ਨਾਲ ਸੰਬੰਧਿਤ ਹੈ ਤੇ ਉਹਨਾਂ ਦੇ ਭਾਵੇਂ ਅੰਮ੍ਰਿਤ ਨਹੀਂ ਛਕੇ ਹੋਏ, ਪਰ ਫਿਰ ਵੀ ਉਹ ਗੁਰਦੁਆਰਾ ਸਾਹਿਬ ਜਾਂਦੇ ਨੇ ਤੇ ਕਦੇ ਵੀ ਉਹਨਾਂ ਨੇ ਮਾਸ, ਮੱਛੀ, ਮੀਟ ਨੂੰ ਆਪਣੇ ਘਰ ਦੇ ਵਿੱਚ ਨਹੀਂ ਆਉਣ ਦਿੱਤਾ। ਪਰ ਉਹਨਾਂ ਨੂੰ ਇੱਕ ਵਿਅਕਤੀ ਨੇ ਸਲਾਹ ਦਿੱਤੀ ਕਿ ਜੇਕਰ ਤੁਸੀਂ ਆਪਣਾ ਕੰਮ ਵਧੀਆ ਚਲਾਉਣਾ ਹੈ ਤਾਂ ਤੁਸੀਂ ਇੱਥੇ ਨੌਨ ਵੈਜ ਦਾ ਕੰਮ ਸ਼ੁਰੂ ਕਰ ਲਓ, ਕਿਉਂਕਿ ਇਹੀ ਕੰਮ ਹੈ ਜੋ ਇੱਥੇ ਵਧੀਆ ਚੱਲ ਸਕਦਾ ਹੈ। ਫਿਰ ਮਹਿੰਦਰ ਤੇ ਮਨਿੰਦਰ ਨੇ ਜਦੋਂ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਇਹ ਗੱਲ ਸਾਂਝੀ ਕੀਤੀ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਪਹਿਲਾਂ ਤਾਂ ਇਤਰਾਜ਼ ਹੋਇਆ ਤੇ ਉਹ ਸੋਚਣ ਲੱਗੇ ਕਿ ਕਿਸ ਤਰ੍ਹਾਂ ਇਹ ਕੰਮ ਤਾਂ ਆਪਾਂ ਨੂੰ ਸੋਂਹਦਾ ਨਹੀਂ ਹੈ, ਕਿਉਂਕਿ ਆਪਾਂ ਸਿੱਖੀ ਧਰਮ ਤੋਂ ਹਾਂ, ਸਾਨੂੰ ਸਿੱਖ ਧਰਮ ਦੇ ਵਿੱਚ ਇਹ ਗੁਰੂ ਸਾਹਿਬ ਵੱਲੋਂ ਮਨਾਹੀ ਕੀਤੀ ਗਈ ਹੈ ਕਿ ਅਸੀਂ ਮਾਸ, ਮੱਛੀ, ਮੀਟ ਕੁਝ ਵੀ ਨਹੀਂ ਖਾਣਾ। ਪਰ ਕਿਤੇ ਨਾ ਕਿਤੇ ਕੰਮ ਕਰਨ ਦੇ ਲਈ, ਆਪਣਾ ਪੇਟ ਪਾਲਣ ਦੇ ਲਈ ਸਾਨੂੰ ਇਹ ਕੰਮ ਕਰ ਹੀ ਲੈਣਾ ਚਾਹੀਦਾ ਹੈ। ਤਾਂ ਪਰਿਵਾਰ ਵਾਲਿਆਂ ਦੇ ਨਾਲ ਗੱਲਬਾਤ ਕਰਕੇ ਮਹਿੰਦਰ ਤੇ ਮਨਿੰਦਰ ਇਹ ਕੰਮ ਆਪਣਾ ਸ਼ੁਰੂ ਕਰ ਲੈਂਦੇ ਨੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਕੰਮਕਾਰ ਵਧੀਆ ਚੱਲਦਾ ਹੈ ਤੇ ਫਿਰ ਉਹਨਾਂ ਦੇ ਘਰ ਦੇ ਵਿੱਚ ਜੋ ਗਰੀਬੀ ਹੁੰਦੀ ਹੈ ਉਹ ਵੀ ਬਿਲਕੁਲ ਚੱਕੀ ਜਾਂਦੀ ਹੈ। ਤੇ ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਸ਼ੰਕਾ ਰਹਿ ਜਾਂਦੀ ਹੈ ਕਿ ਇਹ ਸਭ ਅਸੀਂ ਸਹੀ ਕੀਤਾ ਹੈ ਜਾਂ ਗਲਤ ਕੀਤਾ। ਹੁਣ ਇਸ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰ ਸਕਦੇ ਹੋ ਕਿ ਮਹਿੰਦਰ ਤੇ ਮਨਿੰਦਰ ਨੇ ਜੋ ਕੰਮ ਕੀਤਾ ਹੈ ਉਹ ਸਹੀ ਹੈ ਜਾਂ ਗਲਤ ਹੈ, ਕਿ ਉਹਨਾਂ ਨੂੰ ਇਹ ਕੰਮ ਦੇ ਨਾਲ ਆਪਣਾ ਪੇਟ ਪਾਲਣਾ ਪਿਆ, ਕਿ ਉਹਨਾਂ ਨੇ ਸਹੀ ਕੀਤਾ ਜਾਂ ਗਲਤ ਕੀਤਾ। ਬਹੁਤ ਸਾਰੀਆਂ ਗੱਲਾਂ ਨੇ, ਭਾਵੇਂ ਕਿ ਸਾਡੇ ਸਿੱਖ ਧਰਮ ਦੇ ਵਿੱਚ ਇਸ ਚੀਜ਼ ਨੂੰ ਮਨਾਹੀ ਕੀਤੀ ਜਾਂਦੀ ਹੈ, ਪਰ ਫਿਰ ਵੀ ਕਿਹਾ ਜਾਂਦਾ ਹੈ ਜਦੋਂ ਬੰਦੇ ਕੋਲ ਕੋਈ ਚਾਰਾ ਨਾ ਬਚੇ, ਜਦੋਂ ਬੰਦੇ ਕੋਲ ਕੋਈ ਰਸਤਾ ਨਾ ਬਚੇ ਤਾਂ ਉਹ ਇਹ ਕੋਈ ਨਾ ਕੋਈ ਕੰਮ ਤਾਂ ਜ਼ਰੂਰ ਕਰਦਾ ਹੈ, ਫਿਰ ਉਹ ਚੰਗਾ ਹੋਵੇ ਜਾਂ ਮਾੜਾ ਹੋਵੇ। ਅਜਿਹੀਆਂ ਹੋਰ ਵੀ ਕਈ ਗੱਲਾਂ ਨੇ ਜੋ ਕਿ ਲੋਕ ਅੱਜ ਕੱਲ੍ਹ ਨਹੀਂ ਜਾਣਦੇ, ਜਿਵੇਂ ਕਿ ਆਪਾਂ ਜਾਣਦੇ ਹਾਂ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਕੰਮ ਚੱਲਿਆ ਜਾਂਦਾ ਹੈ। ਜਿਸ ਤਰ੍ਹਾਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਲੋਕ ਜਾ ਕੇ ਦਿਹਾੜੀਆਂ ਕਰਦੇ ਨੇ, ਕੰਮਕਾਰ ਕਰਦੇ ਨੇ, ਇਸੇ ਤਰ੍ਹਾਂ ਜੇ ਉਹਨਾਂ ਨੇ ਪੰਜਾਬ ਦੇ ਵਿੱਚ ਮਿਹਨਤ ਕੀਤੀ, ਮੁਸ਼ੱਕਤ ਕੀਤੀ, ਆਪਣਾ ਪੈਸਾ ਕਮਾਇਆ ਅਤੇ ਆਪਣੇ ਘਰ ਦਾ ਪੇਟ ਪਾਲਿਆ ਤਾਂ ਸ਼ਾਇਦ ਇਸ ਦੇ ਵਿੱਚ ਕੁਝ ਗਲਤ ਨਹੀਂ ਹੈ। ਸਾਡੇ ਕਹਿਣ ਮੁਤਾਬਿਕ ਤਾਂ ਉਹਨਾਂ ਨੇ ਆਪਣੇ ਘਰ ਨੂੰ ਚਲਾਉਣ ਦੇ ਲਈ ਇੱਕ ਵਧੀਆ ਕੰਮ ਸ਼ੁਰੂ ਕੀਤਾ ਅਤੇ ਆਪਣੇ ਕੰਮਕਾਰ ਦੇ ਵਿੱਚ ਉਹਨਾਂ ਨੇ ਤਰੱਕੀ ਵੀ ਲੈ ਕੇ ਆਂਦੀ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਤਾਂ ਸਾਨੂੰ ਜ਼ਰੂਰ ਦੱਸਿਓ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਏਗੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।